ਹੈ। ਅਗਰ ਤੁਸੀਂ ਡੇਲੀ ਇਹਨੂੰ ਪੀਂਦੇ ਹੋ, ਇਹਨੇ ਕਾਫੀ ਰੋਗ ਤੁਹਾਡੇ ਕੱਟ ਦੇਣੇ ਨੇ। ਪੇਟ ਨੂੰ ਸਾਫ਼ ਰੱਖਣਾ, ਫੇਫੜਿਆਂ ਨੂੰ ਸਾਫ਼ ਰੱਖਣਾ ਜੀ ਇਹਨੇ, ਤੇ ਤੁਸੀਂ ਪੀਆ ਕਰੋ। ਇਹਦੇ ਵਿੱਚ ਇਹ ਕੋਈ ਨਹੀਂ ਜੀ ਵੀ ਸਰਦੀ ਦੇ ਦਿਨ ਨੇ ਹੁਣ ਜਾਂ ਕੋਈ ਇਹ ਆਪਾਂ ਪੀਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਆਪਾਂ ਘਰੇਲੂ ਨੁਸਖਾ ਲੈ ਕੇ ਆਏ ਜੀ, ਇਹ ਪੇਟ ਦੀਆਂ ਕਈ ਬਿਮਾਰੀਆਂ ਨੂੰ ਦੂਰ ਕਰਦਾ ਜੀ। ਜਿਵੇਂ ਕਿ ਕਈਆਂ ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਮਤਲਬ ਕਿ ਪ੍ਰੋਬਲਮ ਹੁੰਦੀ ਹੈ, ਜਾਂ ਬੱਚਿਆਂ ਨੂੰ ਜਿਵੇਂ ਭੁੱਖ ਨਾ ਲੱਗਣਾ ਜੀ, ਜਾਂ ਖਾਧਾ ਪੀਤਾ ਹਜ਼ਮ ਨਾ ਹੋਣਾ, ਜਾਂ ਕਬਜ਼ ਦਾ ਜ਼ਿਆਦਾ ਰਹਿਣ ਲੱਗ ਜਾਣਾ, ਕਈ ਇਹੋ ਜਿਹੀਆਂ ਦਿੱਕਤਾਂ ਆ ਜਾਂਦੀਆਂ ਜੀ, ਜਿਵੇਂ ਸਿਰ ਦਾ ਜ਼ਿਆਦਾ ਦਰਦ ਕਰਨ ਲੱਗ ਜਾਣਾ, ਜੋੜਾਂ ਦਾ ਦਰਦ ਕਰਨ ਲੱਗ ਜਾਂਦਾ, ਕਿਉਂਕਿ ਪੇਟ ਤੋਂ ਹੀ ਸਾਰੀਆਂ ਬਿਮਾਰੀਆਂ ਚੱਲਦੀਆਂ ਨੇ। ਅਗਰ ਆਪਣਾ ਹਾਜ਼ਮਾ ਨਹੀਂ ਸਹੀ, ਆਪਣਾ ਪੇਟ ਨਹੀਂ ਸਹੀ, ਆਪਣੇ ਖਾਧਾ ਪੀਤਾ ਲੱਗਦਾ ਨਹੀਂ ਜੀ, ਤਾਂ ਫਿਰ ਇਹ ਸਾਰੀਆਂ ਬਿਮਾਰੀਆਂ ਨੂੰ ਸੱਦਾ ਦੇ ਆਉਂਦਾ ਵੀ ਆ ਜਾਓ ਤੁਸੀਂ ਹੁਣ ਇਕੱਠੇ ਹੋ ਜਾਓ ਇੱਥੇ। ਠੀਕ ਹੈ ਜੀ। ਅਗਰ ਆਪਾਂ ਇਹਨੂੰ ਪੇਟ ਨੂੰ ਆਪਣੇ ਨੂੰ ਸਹੀ ਕਰ ਲਾਂਗੇ, ਆਪਣਾ ਹਾਜ਼ਮਾ ਸਹੀ ਰਹਿਣ ਲੱਗ ਜੂਗਾ, ਖਾਧਾ ਪੀਤਾ ਆਪਣੇ ਪਚਣ ਲੱਗ ਜੂਗਾ, ਜਾਂ ਆਪਣੇ ਮਤਲਬ ਕਿ ਭੁੱਖ ਸਹੀ ਤਰੀਕੇ ਨਾਲ ਲੱਗਣ ਲੱਗ ਜੂਗੀ, ਤਾਂ ਉਹਦੇ ਨਾਲ ਕੀ ਹੈ ਨਾ, ਕਾਫੀ ਬਿਮਾਰੀਆਂ ਠੀਕ ਹੋ ਜਾਂਦੀਆਂ ਜੀ। ਹੁੰਦੀਆਂ ਚੀਜ਼ਾਂ ਛੋਟੀਆਂ ਛੋਟੀਆਂ ਜੀ ਹੁੰਦੀਆਂ, ਆਪਣੇ ਰਸੋਈ 'ਚ ਹੀ ਪਈਆਂ ਹੁੰਦੀਆਂ ਨੇ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਣੇ ਪੇਟ ਦਰਦ ਹੋਇਆ ਆਪਾਂ ਭੱਜ ਲਓ ਦਵਾਈ ਲੈਣ ਚਲੇ ਜਾਓ ਜੀ। ਕਈ ਵਾਰੀ ਆਪਾਂ ਨੂੰ ਗਰਮੀ ਵੀ ਕਰਨ ਲੱਗ ਜਾਂਦੀ ਹੈ ਦਵਾਈ। ਮੇਰੀ ਸੋਚ ਤਾਂ ਇਹੀ ਰਹਿੰਦੀ ਹੈ ਵੀ ਮੈਂ ਵੱਧ ਤੋਂ ਵੱਧ ਤੁਹਾਨੂੰ ਘਰੇਲੂ ਨੁਸਖੇ ਦੱਸਦੀ ਰਵਾਂ ਤੇ ਤੁਸੀਂ ਇਹੋ ਜਿਹੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਉਂਦੇ ਰਹੋ। ਇਹ ਜਿਹੜਾ ਅੱਜ ਮੈਂ ਤੁਹਾਡੇ ਵਾਸਤੇ ਘਰੇਲੂ ਨੁਸਖਾ ਲੈ ਕੇ ਆਈ ਜੀ, ਇਹਨੇ ਤੁਹਾਡੀ ਚਮੜੀ ਦੀ ਅਗਰ ਕੋਈ ਦਿੱਕਤ ਆ ਉਹ ਵੀ ਠੀਕ ਕਰਨੀ ਹੈ, ਅਗਰ ਤੁਹਾਡੇ ਕੋਈ ਵਾਲਾਂ ਦੇ ਵਿੱਚ ਕੋਈ ਦਿੱਕਤ ਹੈ ਤੁਹਾਨੂੰ ਉਹ ਵੀ ਠੀਕ ਕਰਨੀ ਹੈ ਜੀ। ਇਹਨੇ ਪੇਟ ਦੇ ਰੋਗ ਤਾਂ ਇਹਨੇ ਠੀਕ ਕਰਨੇ ਹੀ ਕਰਨੇ ਆ, ਤੁਹਾਡੇ ਜੋੜਾਂ ਦਾ ਜਿਹੜਾ ਦਰਦ ਹੈ ਜੀ ਉਹ ਵੀ ਇਹਨੇ ਠੀਕ ਕਰਨਾ। ਅਗਰ ਤੁਸੀਂ ਲਗਾਤਾਰ ਇਹਨੂੰ ਪੀਂਦੇ ਹੋ, ਲਗਾਤਾਰ ਬਣਾ ਕੇ ਇਹਨੂੰ ਤੁਸੀਂ ਡੇਲੀ ਪੀਂਦੇ ਹੋ, ਦਸ ਪੰਦਰਾਂ ਦਿਨ ਤੁਸੀਂ ਲਗਾਤਾਰ ਪੀਓ, ਕਾਫੀ ਬਿਮਾਰੀਆਂ ਇਹਦੇ ਨਾਲ ਠੀਕ ਹੁੰਦੀਆਂ। ਤੇ ਮੈਂ ਤੁਹਾਨੂੰ ਬਣਾਉਣਾ ਵੀ ਦੱਸ ਦਿੰਦੀ ਹਾਂ ਜੀ, ਸਾਰਾ ਸਮਾਨ ਵੀ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਰਸੋਈ 'ਚ ਚੀਜ਼ਾਂ ਹੁੰਦੀਆਂ ਨੇ ਆਪਣੇ, ਕਿਤੋਂ ਬਾਹਰੋਂ ਨਹੀਂ ਲੈ ਕੇ ਆਉਣੀਆਂ ਹੈਗੀਆਂ ਇਹ, ਤੇ ਸਾਰਾ ਕੁਝ ਮੈਂ ਤੁਹਾਨੂੰ ਦਿਖਾਉਂਗੀ ਤੇ ਤੁਸੀਂ ਉਵੇਂ ਉਵੇਂ ਦੇਖਦੇ ਰਹੋ ਜੀ ਤੇ ਲਿਖ ਕੇ ਰੱਖ ਲਿਆ ਕਰੋ, ਬਣਾ ਲਿਆ ਕਰੋ ਜੀ। ਇੱਕ ਵਾਰੀ ਬਣਾ ਲਿਆ ਤੁਹਾਡੇ ਯਾਦ ਰਹਿ ਜਾਣਗੀਆਂ ਚੀਜ਼ਾਂ ਸਾਰੀਆਂ। ਤੇ ਆ ਜਾਓ ਫਿਰ ਮੈਂ ਤੁਹਾਨੂੰ ਸਾਰਾ ਇਹਦਾ ਤਰੀਕਾ ਦੱਸਾਂ, ਸਾਰਾ ਕੁਝ ਤੁਹਾਨੂੰ ਮੈਂ ਬਣਾਉਣਾ ਦੱਸਦੀ ਹਾਂ ਜੀ ਵੀ ਆਪਾਂ ਕਿਵੇਂ ਬਣਾਉਣਾ ਤੇ ਕਿਵੇਂ ਇਹਨੂੰ ਪੀਣਾ। ਆ ਜਾਓ ਫਿਰ ਤੁਸੀਂ। ਮਿਰਚ ਜਿਹੜੀ ਕਿ ਆਪਣੇ ਅਨੇਕਾਂ ਰੋਗ ਕੱਟਦੀ ਹੈਗੀ ਹੈ ਤੇ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਇਹਦੇ ਕੀ ਗੁਣ ਹੈਗੇ ਨੇ, ਹਨਾ, ਆਪਾਂ ਧਿਆਨ ਨਹੀਂ ਕਰਦੇ ਹੈਗੇ ਜੀ। ਤੇ ਜਿਹੜੇ ਇਹਦੇ 'ਚ ਗੁਣ ਹੈਗੇ ਆ ਉਹ ਮੈਂ ਤੁਹਾਨੂੰ ਸਾਰੇ ਦੱਸਣ ਲੱਗੀ ਆ। ਆਹ ਦੇਖੋ ਤੁਸੀਂ, ਕਾਲੀ ਮਿਰਚ ਲੈ ਲਈ ਹੈਗੀ ਆਪਾਂ ਇੱਕ ਤਾਂ, ਤੇ ਆਪਾਂ ਇਹਦੇ ਵਾਸਤੇ ਕੀ ਸਮਾਨ ਲਿਆ ਜੀ ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਹੁਣ। ਉਹਦੇ ਵਾਸਤੇ ਜੀ ਆਪਾਂ ਆਹ ਲੈ ਲਿਆ ਜੀ ਨਮਕ, ਜਿਹਨੂੰ ਕਿ ਮਤਲਬ ਕਿ ਸੈਂਧਾ ਨਮਕ ਵੀ ਕਹਿ ਦਿੰਦੇ ਆ ਜੀ, ਪਹਾੜੀ ਨਮਕ ਵੀ ਕਹਿ ਦਿੰਦੇ ਆ, ਉਹ ਲੈ ਲਿਆ। ਤੇ ਆਹ ਲੈ ਲਿਆ ਜੀ ਆਪਾਂ ਇਹ ਕਾਲੀ ਮਿਰਚ, ਤੁਹਾਨੂੰ ਮੈਂ ਦਿਖਾਤੀ, ਇਹਦਾ ਚੂਰਨ ਲਿਆ ਜੀ ਆਪਾਂ। ਚੂਰਨ ਚਾਹੀਦਾ ਆਪਾਂ ਨੂੰ ਤੇ ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ, ਇਸ ਕਰਕੇ ਮੈਂ ਪਹਿਲਾਂ ਕਾਲੀ ਮਿਰਚ ਦਿਖਾਈ ਹੈ ਜੀ, ਫਿਰ ਆਪਾਂ ਚੂਰਨ ਦਿਖਾਇਆ। ਹੁਣ ਆਪਾਂ ਕੀ ਲੈਣਾ ਜੀ ਉਸ ਤੋਂ ਬਾਅਦ, ਜਿਹੜਾ ਕਿ ਨਿੰਬੂ ਹੈ, ਜਿਹਦੇ ਵਿੱਚ ਵਿਟਾਮਿਨ ਸੀ ਹੁੰਦਾ, ਬਹੁਤ ਆਪਣੇ ਸਰੀਰ ਨੂੰ ਇਹ ਤੰਦਰੁਸਤੀ ਦਿੰਦਾ ਤੇ ਬਹੁਤ ਇਹ ਰੋਗਾਂ ਨੂੰ ਕੱਟਦਾ ਹੈਗਾ ਜੀ। ਆਪਾਂ ਲੈ ਲਿਆ ਜੀ ਪਾਣੀ ਦਾ ਗਲਾਸ।
ਇਹਦੇ ਵਿੱਚ ਕੀ ਕਰਨਾ ਹੈਗਾ ਆਪਾਂ, ਇਹ ਜਿਹੜਾ ਨਿੰਬੂ ਲਿਆ ਜੀ, ਆਪਾਂ ਨਿੰਬੂ ਨਿਚੋੜ ਦੇਣਾ ਇਹਦੇ ਵਿੱਚ, ਪਾਣੀ ਦੇ ਗਲਾਸ ਦੇ ਵਿੱਚ, ਠੀਕ ਹੈ। ਇਹਨੂੰ ਆਪਾਂ ਇੱਕ ਚੀਜ਼ ਦਾ ਧਿਆਨ ਰੱਖਿਓ ਜੀ ਤੁਸੀਂ, ਇਹਨੂੰ ਆਪਾਂ ਪੁਣਨਾ ਨਹੀਂ ਹੈਗਾ। ਕਈ ਕੀ ਹੁੰਦਾ, ਭੈਣਾਂ ਹੁੰਦੀਆਂ ਨੇ, ਵੀਰ ਹੁੰਦੇ ਨੇ, ਆਪਾਂ ਨਿੰਬੂ ਪਾ ਲਿਆ ਜੀ, ਆਪਾਂ ਉਹਨੂੰ ਪੁਣਨ ਲੱਗ ਜਾਂਦੇ ਹਾਂ, ਹਨਾ। ਜਿਹੜਾ ਪੁਣਦੇ ਆ ਜੀ, ਉਹਦਾ ਫਾਈਬਰ ਤਾਂ ਨਿਕਲ ਜਾਂਦਾ ਹੈਗਾ ਚਾਹ ਪੋਣੀ ਦੇ ਵਿੱਚ, ਠੀਕ ਹੈ, ਆਪਾਂ ਉਹ ਕੱਢਣਾ ਨਹੀਂ ਹੈਗਾ। ਇਹਨੂੰ ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਪਾਣੀ ਦੇ ਵਿੱਚ ਨਿਚੋੜ ਲਓ, ਠੀਕ ਹੈ ਜੀ। ਪਾਣੀ ਦੇ ਵਿੱਚ ਆਪਾਂ ਇੱਕ ਨਿੰਬੂ ਨਿਚੋੜ ਲੈਣਾ ਹੈਗਾ। ਇਹਨੇ ਬਹੁਤ ਗੁਣ ਕਰਨੇ ਨੇ ਜੀ। ਕਿੰਨਾ ਵੀ ਕੋਈ ਕਹਿ ਦੇ ਵੀ ਮੈਨੂੰ ਭੁੱਖ ਨਹੀਂ ਲੱਗਦੀ ਹੈਗੀ, ਜਾਂ ਮੇਰੇ ਅੰਦਰ ਗਰਮੀ ਰਹਿੰਦੀ ਹੈ, ਮੇਰਾ ਲੀਵਰ ਖਰਾਬ ਰਹਿੰਦਾ ਹੈਗਾ, ਮੇਰਾ ਪੇਟ ਨਹੀਂ ਸਹੀ ਰਹਿੰਦਾ, ਮੇਰੇ ਹਾਜ਼ਮਾ ਨਹੀਂ ਸਹੀ ਰਹਿੰਦਾ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣੀ ਆ, ਅਗਰ ਤੁਸੀਂ ਇਹ ਸੱਤ ਦਿਨ ਲਗਾਤਾਰ ਪੀ ਲਿਆ, ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਖਾਣਾ ਖਾਣ ਤੋਂ ਬਾਅਦ ਤੁਸੀਂ ਜੋ ਵੀ ਕੁਛ ਖਾਂਦੇ ਹੋ, ਤੁਹਾਨੂੰ ਜਿੰਨੀ ਵੀ ਭੁੱਖ ਲੱਗਦੀ ਹੈ, ਉਦੋਂ ਬਾਅਦ ਤੁਸੀਂ ਇਹਨੂੰ ਖਾਣਾ ਸ਼ੁਰੂ ਕਰ ਦਿਓ ਜੀ, ਪੀਣਾ, ਤੇ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਇਹਦੀ ਖਾਤਰ ਆਪਾਂ ਮਤਲਬ ਕਿ ਇੱਕ ਚੁੰਡੀ ਨਮਕ ਦੀ ਲੈਣੀ ਹੈਗੀ ਹੈ, ਜ਼ਿਆਦਾ ਨਹੀਂ ਪੀਣਾ ਜੀ ਆਪਾਂ ਨਮਕ। ਆਹ ਦੇਖੋ ਤੁਸੀਂ, ਇਹਦੇ ਵਿੱਚ ਆਪਾਂ ਇੱਕ ਚੁੰਡੀ ਨਮਕ ਦੀ ਪਾਈ ਹੈ ਜੀ, ਠੀਕ ਹੈ ਜੀ। ਤੇ ਇਹਦੇ ਵਾਸਤੇ ਆਪਾਂ ਇੱਕ ਚੁੰਡੀ ਜਾਣੀ ਕਿ ਦੋ ਕਾਲੀਆਂ ਮਿਰਚਾਂ ਦਾ ਚੂਰਨ ਲੈਣਾ ਜੀ, ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ ਇਹਨੂੰ। ਆਹ ਦੇਖੋ ਤੁਸੀਂ, ਆਹ ਆਪਾਂ ਕਾਲੀਆਂ ਮਿਰਚਾਂ ਦਾ ਚੂਰਨ ਲਿਆ ਜੀ, ਸਿਰਫ ਦੋ ਕਾਲੀਆਂ ਮਿਰਚਾਂ ਦਾ ਚੂਰਨ ਬਣਦਾ ਜੀ ਇੰਨਾ, ਕਿਉਂਕਿ ਮੈਂ ਬਣਾਉਂਦੀ ਰਹਿੰਦੀ ਹਾਂ, ਮੈਨੂੰ ਪਤਾ ਹੁੰਦਾ ਵੀ ਇਹ ਇੰਨੀ ਕੁ ਚੀਜ਼ ਬਣਦੀ ਹੈ। ਇਹਨੂੰ ਵੀ ਤੁਸੀਂ ਇਹਦੇ ਵਿੱਚ ਪਾ ਲਓ, ਠੀਕ ਹੈ ਜੀ। ਖਾਲੀ ਪੇਟ ਵੀ ਤੁਸੀਂ ਪੀ ਸਕਦੇ ਹੋ ਜੀ। ਇਹਨੂੰ ਤੁਸੀਂ ਘੋਲ ਲਓ ਇਸ ਤਰ੍ਹਾਂ, ਬੱਚੇ ਨੂੰ ਵੀ ਤੁਸੀਂ ਪਿਆਇਆ ਕਰੋ ਜੀ। ਤੁਸੀਂ ਇਹਨੂੰ ਨਾ ਮਤਲਬ ਕਿ ਪੁਣਨਾ ਨਹੀਂ ਹੈਗਾ, ਨਹੀਂ ਤਾਂ ਫਿਰ ਇਹਦਾ ਰੇਸ਼ਾ ਜਿਹੜਾ ਉਹ ਮਰ ਜਾਂਦਾ ਹੈਗਾ, ਜਿਹੜਾ ਸਾਰਾ ਵਿੱਚੋਂ ਪੋਣੀ 'ਚ ਨਿਕਲ ਜਾਂਦਾ, ਜਿਹੜਾ ਉਹਦੇ ਬਣੇ ਹੁੰਦੇ ਨੇ ਫਾਈਬਰ ਜੇ। ਤੇ ਜੇ ਆਪਾਂ ਇਹਨੂੰ ਪੀ ਲਿਆ, ਪੁਣ ਲਿਆ, ਤਾਂ ਫਿਰ ਇਹਦਾ ਕੋਈ ਅਸਰ ਵਾਲੀ ਗੱਲ ਤਾਂ ਹੈ ਨਹੀਂ ਗੀ। ਆਹ ਦੇਖੋ ਤੁਸੀਂ, ਇਹਨੂੰ ਕਾਲੀਆਂ ਮਿਰਚਾਂ ਨੂੰ ਰਲਾ ਲਓ ਜੀ ਵਿੱਚ, ਤੇ ਵਿੱਚ ਤੁਸੀਂ ਨਿੰਬੂ ਇਹਨੂੰ ਨੂਣ ਨੂੰ ਰਲਾ ਲਓ, ਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਇਹਦਾ ਡਰਿੰਕ ਪੀਂਦੇ ਰਿਹਾ ਕਰੋ, ਤੇ ਆਪਦੀਆਂ ਇਹ ਜਿਹੜੀਆਂ ਪੇਟ ਦੀਆਂ ਬਿਮਾਰੀਆਂ ਨੇ, ਤੁਸੀਂ ਇਹਨਾਂ ਤੋਂ ਛੁਟਕਾਰਾ ਪਾਓ। ਹਾਂਜੀ, ਆਹ ਦੇਖੋ ਜੀ, ਹੁਣ ਇਹ ਹੋ ਗਿਆ ਜੀ ਆਪਣਾ ਨਿੰਬੂ ਦਾ ਜਿਹੜਾ ਆਪਾਂ ਡਰਿੰਕ ਤਿਆਰ ਕੀਤਾ, ਆਪਾਂ ਜਿਹੜਾ ਇਹਦੀ ਸ਼ਿਕੰਜਵੀ ਤਿਆਰ ਕੀਤੀ ਹੈ। ਅਗਰ ਤੁਸੀਂ ਡੇਲੀ ਇਹਨੂੰ ਪੀਂਦੇ ਹੋ, ਇਹਨੇ ਕਾਫੀ ਰੋਗ ਤੁਹਾਡੇ ਕੱਟ ਦੇਣੇ ਨੇ। ਪੇਟ ਨੂੰ ਸਾਫ਼ ਰੱਖਣਾ, ਫੇਫੜਿਆਂ ਨੂੰ ਸਾਫ਼ ਰੱਖਣਾ ਜੀ ਇਹਨੇ, ਤੇ ਤੁਸੀਂ ਪੀਆ ਕਰੋ। ਇਹਦੇ ਵਿੱਚ ਇਹ ਕੋਈ ਨਹੀਂ ਜੀ ਵੀ ਸਰਦੀ ਦੇ ਦਿਨ ਨੇ ਨਹੀਂ ਜੀ, ਆਪਾਂ ਨੂੰ ਠੰਡਾ ਨਾ ਕਰੇ, ਕਿਤੇ ਆਪਾਂ ਨੂੰ ਖਰਾਬ ਨਾ ਕਰੇ, ਇਹ ਨੁਕਸਾਨ ਨਹੀਂ ਕਰਦਾ ਹੈਗਾ ਜੀ। ਅਸੀਂ ਵੀ ਪੀਂਦੇ ਰਹਿੰਦੇ ਹਾਂ, ਤੇ ਮੈਂ ਤੁਹਾਨੂੰ ਪੀ ਕੇ ਵੀ ਦਿਖਾ ਦਿੰਦੀ ਹਾਂ ਵੀ ਤੁਸੀਂ ਕਹੋਗੇ ਮੈਨੂੰ ਕਈ ਕਹਿ ਦਿੰਦੇ, ਕਹਿੰਦੇ ਮੈਡਮ ਤੁਸੀਂ ਤਾਂ ਕੁਛ ਖਾਧਾ ਨਹੀਂ ਗਾ, ਫਿਰ ਸਾਨੂੰ ਤੁਸੀਂ ਕਹਿ ਤਾਂ ਦਿੰਦੇ ਹੋ, ਤੁਸੀਂ ਤਾਂ ਕੁਛ ਖਾ ਕੇ ਦਿਖਾਉਂਦੇ ਨਹੀਂ। ਮੈਂ ਇਸ ਤਰ੍ਹਾਂ ਇਹਨੂੰ ਪੀਂਦੀ ਰਹਿੰਦੀ ਹਾਂ ਜੀ, ਇਹੀ ਮੇਰੀ ਸਕਿਨ ਦਾ ਰਾਜ ਹੈ। ਮੈਨੂੰ ਸਾਰੇ ਕਹਿੰਦੇ ਤੁਸੀਂ ਗਲੋ ਤੁਹਾਡੇ ਇੰਨਾ ਜੀ ਆਏ ਆ। ਮੈਂ ਇਹੋ ਜਿਹੀਆਂ ਚੀਜ਼ਾਂ ਜਿਵੇਂ ਕਿ ਕਿੰਨੂ ਹੋਏ, ਸੰਤਰੇ ਹੋਏ, ਮਾਲਟੇ ਹੋਏ, ਇਹ ਆਪਣੇ ਨਿੰਬੂ ਵਗੈਰਾ ਹੋਇਆ, ਇਹ ਆਪਾਂ ਯੂਜ ਕਰਦੇ ਰਹਿੰਦੇ ਹਾਂ, ਤੇ ਇਹ ਆਪਾਂ ਪੀ ਲੈਂਦੇ ਹਾਂ ਜੀ ਹੁਣ। ਇਹ ਟੇਸਟੀ ਵੀ ਬਹੁਤ ਹੁੰਦਾ ਜੀ, ਬਹੁਤ ਜ਼ਿਆਦਾ ਟੇਸਟੀ ਹੁੰਦਾ ਇਹ, ਕੋਈ ਇਹ 'ਚ ਨੁਕਸਾਨ ਵਾਲੀ ਗੱਲ ਨਹੀਂ, ਤੁਸੀਂ ਬਣਾ ਕੇ ਪੀਆ ਕਰੋ।
ਬਾਡੀ ਨੂੰ ਫਿੱਟ ਰੱਖਦਾ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਮੇਰਾ ਦੱਸਿਆ ਹੋਇਆ ਡਰਿੰਕ ਵਧੀਆ ਲੱਗਿਆ ਹੋਣਾ। ਅਗਰ ਵਧੀਆ ਲੱਗਿਆ ਤਾਂ ਤੁਸੀਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਠੀਕ ਹੈ ਜੀ, ਮਿਲਦੇ ਆ ਫਿਰ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।